ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Public Prime TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੇਵੀ ਸਿੱਧੂ ਨਿੱਘਾ ਸਵਾਗਤ ਕਰਦਾ। ਸੋ ਇਸ ਟਾਈਮ ਮੈਂ ਖੜਾ ਜੀ ਜੈਂਤੀਪੁਰ ਤੇ ਮੇਰੇ ਸਾਹਮਣੇ ਖੜੇ ਨੇ ਦੋ ਵੀਰ ਜਿਨ੍ਹਾਂ ਨੇ ਗਲੇ ਵਿੱਚ ਇੱਕ ਤਖਤੀ ਲਟਕਾਈ ਹੋਈ ਹੈ, ਬਾਬਾ ਸਾਹਿਬ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਨਸ਼ਾ ਮੁਕਤ ਤੇ ਜਾਤੀ ਮੁਕਤ ਸਮਾਜ ਲਈ ਪਦ ਯਾਤਰਾ। ਸੋ ਪਹਿਲੀ ਤੇ ਇਹ ਗੱਲ ਕਿ ਸਾਨੂੰ ਪਦ ਯਾਤਰਾ ਕਰਨੀ ਕਿਉਂ ਪੈ ਰਹੀ? ਇੰਨੀਆਂ ਸਰਕਾਰਾਂ ਦੇ ਹੁੰਦਿਆਂ ਹੋਇਆਂ, ਇੰਨੇ ਸਾਡੇ ਕੋਲ ਸਿਸਟਮ ਦੇ ਹੁੰਦਿਆਂ ਹੋਇਆਂ ਇਹ ਸਭ ਚੀਜ਼ਾਂ, ਜੇ ਆਮ ਲੋਕ ਇਹ ਸਭ ਕਰ ਰਹੇ ਨੇ ਤਾਂ ਸਮਝੋ ਕਿ ਉਹ ਇਸ ਸਮਾਜ ਤੋਂ, ਇਸ ਸਿਸਟਮ ਤੋਂ ਕਿਤੇ ਨਾ ਕਿਤੇ ਨਾਖੁਸ਼ ਨੇ। ਸੋ ਆਪਾਂ ਇਹਨਾਂ ਵੀਰਾਂ ਨਾਲ ਗੱਲਬਾਤ ਕਰਾਂਗੇ। ਸੋ ਗੱਲਬਾਤ ਦੇ ਦੌਰਾਨ ਤੁਸੀਂ ਵੀ ਸੁਣਿਓ ਤੇ ਮੈਂ ਵੀ ਤੁਹਾਡੇ ਤੱਕ ਇਹ ਵੀਡੀਓ ਲੈ ਕੇ ਇਸੇ ਕਰਕੇ ਪਹੁੰਚਿਆ ਕਿ ਇਹ ਜਿਹੜੇ ਵੀਰ ਆ, ਇਹ ਕਿਉਂ ਆਖਰ ਇੱਕ ਹਥਿਆਰ ਹੀ ਸਮਝ ਲਈਏ ਆਪਣਾ, ਜਿਹੜੀ ਪਦ ਯਾਤਰਾ ਕਰ ਰਹੇ, ਇੱਕ ਤਰ੍ਹਾਂ ਦਾ ਹਥਿਆਰ ਹੀ ਆ ਕਿ ਸਾਡੀ ਜਿਹੜੀ ਆਵਾਜ਼ ਆ ਉਹ ਲੋਕਾਂ ਤੱਕ ਪਹੁੰਚਾਈ ਜਾਵੇ। ਤੇ ਮੈਂ ਵੀ ਕੋਸ਼ਿਸ਼ ਕਰਦਾ ਕਿ ਆਪਣੇ ਚੈਨਲ ਦੇ ਥਰੂ, ਸਾਡੇ ਚੈਨਲ ਦੇ ਥਰੂ ਇਹ ਜਿਹੜੀ ਵੀਡੀਓ ਦੇ ਰਾਹੀਂ ਇਹ ਇਹਨਾਂ ਦੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਸੋ ਮੈਂ ਗੱਲਬਾਤ ਕਰਾਂ ਸਭ ਤੋਂ ਪਹਿਲਾਂ। ਇਹ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਸ਼ੁਭ ਨਾਮ ਕੀ ਜੀ ਆਪਣਾ ਜੀ?
ਮੇਰਾ ਨਾਮ ਆਨੰਦ ਲਾਲ ਕਲਿਆਣਪੁਰੀ ਹੈ ਜੀ।
ਜੀ, ਇਹ
ਰਿਟਾਇਰਡ ਪ੍ਰਿੰਸੀਪਲ ਤੇ ਮੌਜੂਦਾ ਮੈਂ ਸਰਪੰਚ ਹਾਂ ਪਿੰਡ ਕਲਿਆਣਪੁਰ ਦਾ, ਬਲਾਕ ਧਾਰੀਵਾਲ ਚ ਪੈਂਦਾ ਹੈ।
ਕਲਿਆਣਪੁਰ ਦਾ।
ਹਾਂਜੀ।
ਤੇ ਅੱਜ ਜਿਹੜੀ ਆਪਾਂ ਇਹ ਪਦ ਯਾਤਰਾ ਕਰ ਰਹੇ ਹਾਂ, ਇਹਦਾ ਕੀ ਮੋਟਿਵ ਹੈ ਜੀ?
ਸਤਿਕਾਰਯੋਗ ਸਾਥੀਓ, ਅੱਜ ਦੀ ਜਿਹੜੀ ਪਦ ਯਾਤਰਾ ਹੈ, ਇਹਦਾ ਮੋਟਿਵ ਹੈ ਕਿ ਨਸ਼ਾ ਮੁਕਤ ਔਰ ਜਾਤੀ ਮੁਕਤ ਸਮਾਜ ਦੀ ਸਿਰਜਣਾ ਲਈ ਅਸੀਂ ਇਹ ਯਾਤਰਾ ਜਿਹੜੀ ਹੈ ਕਲਿਆਣਪੁਰ ਤੋਂ ਸ਼ੁਰੂ ਕਰਕੇ ਹਰਮੰਦਰ ਸਾਹਿਬ ਤੱਕ ਅਸੀਂ ਗੁਰਾਂ ਦੇ ਚਰਨਾਂ 'ਚ ਇਹ ਬੇਨਤੀ ਲੈ ਕੇ ਚੱਲੇ ਹਾਂ ਕਿ ਸਾਨੂੰ ਬਲ ਬਖਸ਼ੋ, ਇਹ ਸਮਾਜ ਜਿਹੜਾ ਹੈ ਇਹ ਜਾਤੀ ਮੁਕਤ ਹੋਵੇ ਔਰ ਨਸ਼ਾ ਮੁਕਤ ਹੋਵੇ। ਤੋ ਅੱਜ ਦਾ ਬੜਾ ਇਤਿਹਾਸਕ ਦਿਨ ਅਸੀਂ ਚੁਣਿਆ ਹੈ, ਜਿੱਥੇ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਹੈ, ਉੱਥੇ ਭਾਰਤ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਹੈ ਪ੍ਰੀਨਿਰਵਾਣ ਦਿਵਸ ਹੈ, ਡੈਥ ਐਨੀਵਰਸਰੀ ਹੈ। ਤੋ ਅੱਜ ਦੇ ਦਿਨ ਹੀ ਭਾਰਤ ਦੀ ਸਰਕਾਰ ਨੇ ਜਿਹੜਾ ਹੈ ਇੱਕ ਘੱਟ ਗਿਣਤੀਆਂ ਨਾਲ ਸੰਬੰਧਿਤ ਜਿਹੜਾ ਹੈ ਮੋਨੂਮੈਂਟ ਸੀਗਾ, ਉਹਦਾ ਸ਼ਹੀਦ ਉਹਨੂੰ ਕੀਤਾ ਸੀਗਾ। ਸੋ ਇਹ ਇਤਫਾਕਨ ਦੋ ਤਿੰਨ ਕਾਰਨ ਜਿਹੜੇ ਆ ਇਕੱਠੇ ਹੋ ਗਏ ਆ ਅੱਜ ਦਾ ਦਿਨ ਚੁਣਨ ਦੇ ਲਈ। ਤੋ ਇਹ ਉਦੇਸ਼ ਅਸੀਂ ਲੈ ਕੇ ਚੱਲੇ ਆ ਕਿ ਅਸੀਂ ਇਹ ਯਾਤਰਾ ਦੇ ਰਾਹੀਂ ਆਪਣੇ ਸਮਾਜ ਨੂੰ ਜਾਗਰਤ ਕਰਾਂਗੇ ਤਾਂ ਜੋ ਉਹ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ, ਕਿਉਂਕਿ ਅੱਜ ਵੀ ਸਾਡਾ ਸਮਾਜ ਨਸ਼ਿਆਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਗਲਤਾਨ ਹੈ ਔਰ ਜਾਤੀ ਦਾ ਜਿਹੜਾ ਹੈ ਡੰਜ਼, ਉਹ ਵੀ ਉਸ ਤਰ੍ਹਾਂ ਹੀ ਜਿਹੜਾ ਹੈਗਾ ਸਾਡੇ ਦਿਮਾਗਾਂ ਦੇ ਵਿੱਚ। ਬੇਸ਼ੱਕ ਅਸੀਂ ਦਿਨ ਰਾਤ ਸਿੱਖ ਧਰਮ ਦਾ ਪ੍ਰਚਾਰ ਕਰਦੇ ਹਾਂ, ਪਰ ਫਿਰ ਵੀ ਅਸੀਂ ਆਪਣੀ ਵਿਪਰਨ ਕੀ ਰੀਤ ਜਿਹੜੀ ਆ ਉਹਨੂੰ ਨਹੀਂ ਛੱਡ ਰਹੇ। ਸੋ ਇਸ ਯਾਤਰਾ ਦੇ ਰਾਹੀਂ ਅਸੀਂ ਇਹ ਮੈਸੇਜ ਸਮਾਜ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੇ ਅਸੀਂ ਆਪਣੇ ਗੁਰੂਆਂ ਦੀ, ਡਾਕਟਰ ਅੰਬੇਡਕਰ ਦੀ, ਜਿਨ੍ਹਾਂ ਪੂਰੀ ਮਨੁੱਖਤਾ ਦੇ ਲਈ ਔਰ ਖਾਸ ਕਰਕੇ ਇਸਤਰੀ ਜਾਤੀ ਵਾਸਤੇ ਔਰ ਦਲਿਤਾਂ ਵਾਸਤੇ ਬਹੁਤ ਕੰਮ ਕੀਤਾ। ਔਰ ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਨੇ ਔਰ ਅੱਜ ਦੀ ਜਿਨ੍ਹਾਂ ਦਾ ਸ਼ਹੀਦੀ ਦਿਨ ਹੈ, ਉਹਨਾਂ ਪੂਰੇ ਸਮਾਜ ਦੇ ਲਈ ਆਪਣਾ ਬਲੀਦਾਨ ਦਿੱਤਾ। ਸਾਡੇ ਜੋ ਅਧਿਕਾਰ ਸੀਗੇ ਉਹਨਾਂ ਨੂੰ, ਉਹਨਾਂ ਦੀ ਖਾਤਰ, ਕਿਹਾ ਤਾਂ ਜਾਂਦਾ ਕਿ ਉਹ ਜੰਜੂ ਦੇ ਲਈ, ਪਰ ਉਹ ਜੰਜੂ ਦੇ ਲਈ ਨਹੀਂ ਸੀ ਉਹਨਾਂ ਕੁਰਬਾਨ ਕੀਤਾ। ਉਹਨਾਂ ਤੇ ਮਨੁੱਖਤਾ ਦੇ ਜਿਹੜੇ, ਬੇਸ਼ੱਕ ਉਹ ਬ੍ਰਾਹਮਣ ਸੀਗੇ, ਜਿਹੜੇ ਉਹਨਾਂ ਕੋਲ ਅਪੀਲ ਲੈ ਕੇ ਆਏ ਸੀਗੇ, ਉਹਨਾਂ ਦੇ ਮਨੁੱਖੀ ਅਧਿਕਾਰਾਂ ਵਾਸਤੇ ਜਿਹੜਾ ਹੈ ਉਹਨਾਂ ਆਪਣਾ ਬਲੀਦਾਨ ਦਿੱਤਾ ਸੀਗਾ। ਸੋ ਇਸ ਸੰਦੇਸ਼ ਨੂੰ ਲੈ ਕੇ ਅਸੀਂ ਇਹ ਯਾਤਰਾ ਜਿਹੜੀ ਹੈ ਕਰ ਰਹੇ ਹਾਂ। ਧੰਨਵਾਦ ਜੀ।
ਸੋ ਜਿਹੜੀ ਤੁਸੀਂ ਯਾਤਰਾ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਇਸ ਯਾਤਰਾ ਦਾ ਸਮਾਜ ਦੇ ਉੱਤੇ ਕੋਈ ਅਸਰ ਹੋਏਗਾ ਜਾਂ ਸਰਕਾਰਾਂ ਦੇ ਕੰਨ ਤੱਕ ਇਹ ਜਿਹੜੀ ਤੁਹਾਡੀ ਆਵਾਜ਼ ਪਹੁੰਚੇਗੀ ਜਾਂ ਉਹ ਤੁਹਾਡੀ ਇਸ ਪਦ ਯਾਤਰਾ ਨੂੰ ਭਰਵਾਂ ਹੁੰਗਾਰਾ ਦੇਣਗੇ?
ਜਿਸ ਤਰ੍ਹਾਂ ਦੇ ਤੁਹਾਡੇ ਵਰਗੇ ਸਾਥੀ ਸਹਿਯੋਗ ਕਰ ਰਹੇ ਆ, ਜ਼ਰੂਰ ਅਸੀਂ ਇਹ ਆਸ ਕਰਦੇ ਹਾਂ ਕਿ ਜ਼ਰੂਰ ਇਹ ਗੱਲ ਜਿਹੜੀ ਆ ਲੋਕਾਂ ਤੱਕ ਪਹੁੰਚੇਗੀ। ਜੇ ਜ਼ਿਆਦਾ ਨਹੀਂ ਤਾਂ ਘੱਟ ਗਿਣਤੀ ਵਿੱਚ ਹੀ ਲੋਕ ਇਹਨੂੰ ਸੁਣਨਗੇ, ਦੇਖਣਗੇ। ਤੋ ਅਸੀਂ ਆਪਣਾ ਰੋਲ ਜਿਹੜਾ ਨਿਭਾ ਰਹੇ ਆ ਤੇ ਪੂਰੇ ਸਮਾਜ ਨੂੰ ਨਸ਼ਾ ਮੁਕਤੀ ਦੇ ਖਿਲਾਫ ਜਿਹੜਾ ਹੈ ਉਹ ਸੰਘਰਸ਼ ਛੇੜਨਾ ਚਾਹੀਦਾ ਹੈ। ਸਾਨੂੰ ਸਰਕਾਰਾਂ ਤੇ ਨਹੀਂ ਰਹਿਣਾ ਚਾਹੀਦਾ, ਸਰਕਾਰਾਂ ਦੀ ਆਪਣੀਆਂ ਮਜਬੂਰੀਆਂ, ਉਹਨਾਂ ਵੋਟ ਬੈਂਕ ਨੂੰ ਦੇਖਣਾ ਹੁੰਦਾ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪੂਰਾ ਸਮਾਜ ਉੱਠ ਕੇ ਤੇ ਇਹ ਗੁਰੂਆਂ ਦੇ ਚਿਤਵੇ ਸੋਚ ਦੇ ਅਨੁਸਾਰ ਸਾਡਾ ਸਮਾਜ ਜਿਹੜਾ ਹੈ ਉਹ ਬਣੇ।
ਪ੍ਰਿੰਸੀਪਲ ਸਾਹਿਬ, ਮੈਂ ਇੱਕ ਸਵਾਲ ਹੋਰ ਕਰਾਂਗਾ ਕਿ ਜ਼ਿਆਦਾਤਰ ਵੇਖਿਆ ਜਾਂਦਾ ਕਿ ਜਿੰਨੇ ਵੀ ਲੋਅਰ ਫੈਮਲੀਆਂ ਹੁੰਦੀਆਂ ਨੇ ਜਾਂ ਮਿਡਲ ਕਲਾਸ ਫੈਮਲੀਆਂ ਹੁੰਦੀਆਂ ਨੇ, ਉਹਨਾਂ ਦੇ ਬੱਚੇ ਹੀ ਅੱਜ ਕੱਲ੍ਹ ਦੇਖੇ ਜਾ ਰਹੇ ਨੇ ਕਿ ਜ਼ਿਆਦਾ ਨਸ਼ੇ ਦੀ ਗ੍ਰਿਫਤ ਵਿੱਚ ਨੇ।
ਬਿਲਕੁਲ ਸਹੀ ਕਿਹਾ ਜੀ।
ਜੇ ਹਾਈ ਕਲਾਸ ਦੀ ਗੱਲ ਕਰਾਂ ਤੇ ਉਹਨਾਂ ਦੇ ਜੇ ਹੋਣਗੇ ਵੀ ਤੇ ਉਹ ਸ਼ੋਅ ਨਹੀਂ ਹੁੰਦੇ, ਤੇ ਜਿਹੜੇ ਲੋਅਰ ਕਲਾਸ ਫੈਮਲੀਆਂ ਨੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਮੁਕਤ ਕਰਨ? ਕਿਉਂਕਿ ਤੁਸੀਂ ਪ੍ਰਿੰਸੀਪਲ ਹੋ, ਤੁਸੀਂ ਮੇਰੇ ਇਸ ਸਵਾਲ ਦਾ ਜਵਾਬ ਜ਼ਰੂਰ ਦਿਓ।
ਬਿਲਕੁਲ ਤੁਸੀਂ ਸਹੀ ਕਿਹਾ। ਮੈਂ ਜਦੋਂ ਦਾ ਸਰਪੰਚ ਬਣਿਆ ਹੈ, ਡੇਲੀ ਇਹੋ ਜਿਹੇ ਕੇਸ ਸਾਡੇ ਕੋਲ ਆ ਰਿਹਾ ਹੈ ਜਿਹੜੇ ਘੱਟ ਗਿਣਤੀ, ਘੱਟ ਆਮਦਨ ਨਾਲ ਸੰਬੰਧਿਤ ਜਿਹੜੇ ਲੋਅਰ ਸਟ੍ਰੈਟਾ ਹੈ ਜਾਂ ਕਹਿ ਲਓ ਕਿ ਦਲਿਤ ਪਰਿਵਾਰ ਆ, ਉਹਨਾਂ ਦੇ ਝਗੜੇ ਆ ਰਹੇ ਆ ਔਰ ਉਹਨਾਂ ਦੀ ਮੁੱਖ ਜਿਹੜੀ ਜੜ੍ਹ ਹੈ ਉਹ ਨਸ਼ਾ ਵਾ। ਤੁਸੀਂ ਬਿਲਕੁਲ ਠੀਕ ਕਿਹਾ ਹੈ। ਤੇ ਸਾਨੂੰ ਪੂਰਾ ਜਿਹੜਾ ਸਮਾਜ, ਜਾਗਰਤ ਸਮਾਜ ਹੈ, ਸਾਨੂੰ ਆਪਣਾ ਰੋਲ ਪਲੇ ਕਰਕੇ ਤੇ ਇਹ ਸਮਾਜ ਨੂੰ ਇਹ ਗਲਤਾਨ ਜਿਹੜੀ ਹਾਲਤ ਹੈ ਉਹਦੇ ਵਿੱਚੋਂ ਕੱਢਣ ਦਾ ਯਤਨ ਕਰਨਾ ਚਾਹੀਦਾ ਹੈ। ਮੈਂ ਫਿਰ ਕਹਾਂਗਾ ਕਿ ਸਾਨੂੰ ਸਰਕਾਰਾਂ ਤੇ ਨਹੀਂ ਰਹਿਣਾ ਚਾਹੀਦਾ। ਸਰਕਾਰਾਂ ਨੇ ਤੇ ਪਿਛਲੇ ਦਿਨੀਂ ਇਲੈਕਸ਼ਨਾਂ ਦੇ ਵਿੱਚ ਜਿਸ ਤਰ੍ਹਾਂ ਨਸ਼ੇ ਵੰਡੇ ਆ, ਉਹ ਮੀਡੀਆ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਬੇਸ਼ੱਕ ਸਰਕਾਰਾਂ ਇਹ ਕੰਮ ਕਰ ਰਹੀਆਂ ਨੇ, ਪਰ ਸਰਕਾਰਾਂ ਜਿਹੜੀਆਂ ਵਾ ਉਹ ਸਾਡੇ ਹੰਝੂ ਪੂੰਝਣ ਲਈ ਅਜਿਹਾ ਸਿਰਫ ਸ਼ੋਅ ਕਰ ਰਹੀਆਂ ਨੇ। ਸੋ ਸਮਾਜ ਨੂੰ ਮੇਰੀ ਬੇਨਤੀ ਹੈ ਕਿ ਉਹ ਉੱਠ ਕੇ ਖੜ੍ਹੇ ਹੋਵੋ ਤੇ ਅਸੀਂ ਸਮਾਜ ਨੂੰ ਇਹ ਮਾੜੇ ਹਾਲਤ ਵਿੱਚੋਂ ਕੱਢਿਆ ਜਾਏ, ਨਸ਼ੇ ਵਾਲੀ ਹਾਲਤ ਵਿੱਚੋਂ ਕੱਢਿਆ ਜਾਏ। ਧੰਨਵਾਦ।
ਤੇ ਸਰ, ਜਿਹੜੀ ਆਪਣੀ ਇਹ ਯਾਤਰਾ ਵਾ, ਇਹ ਕਿੱਥੋਂ ਤੇ ਅੱਜ ਦੇ ਕਿੰਨੇ ਦਿਨ ਵਾਸਤੇ ਕੰਟੀਨਿਊ ਕਰ ਰਹੇ ਆਪਾਂ?
ਅਸੀਂ ਇਹ ਯਾਤਰਾ 2 ਦਿਨ ਵਾਸਤੇ ਕੀਤੀ ਹੈ। ਅੱਜ ਅਸੀਂ ਪੈਦਲ ਕਲਿਆਣਪੁਰ ਧਾਰੀਵਾਲ ਬਲਾਕ ਦੇ ਪਿੰਡ ਹੈ, ਉੱਥੋਂ ਚੱਲ ਕੇ ਤੇ ਇੱਥੇ ਪਹੁੰਚੇ ਹਾਂ। ਅੱਜ ਅਸੀਂ ਰਾਹ ਵਿੱਚ ਠਹਿਰਾਂਗੇ ਔਰ ਸਵੇਰੇ ਅਸੀਂ ਫੇਰ 6 ਵਜੇ ਚੱਲਾਂਗੇ ਤੇ ਲਗਭਗ ਅਸੀਂ 11 ਵਜੇ ਦੇ ਕਰੀਬ ਹਰਮੰਦਰ ਸਾਹਿਬ ਪਹੁੰਚਾਂਗੇ ਤੇ ਪਿੱਛੋਂ ਸਾਡੀ ਪੰਚਾਇਤ ਦੇ ਹੋਰ ਮੈਂਬਰ, ਹੋਰ ਪਤਵੰਤੇ ਜਿਹੜੇ ਆ ਕੇ ਆ ਰਹੇ ਮੱਥਾ ਟੇਕਣ ਤੇ ਵਾਪਸੀ ਅਸੀਂ ਬਾਈ ਕਾਰ ਜਿਹੜੀ ਹੈ ਕਰਾਂਗੇ। 2 ਦਿਨ ਦਾ ਸਾਡਾ ਪ੍ਰੋਗਰਾਮ ਸੀ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰਿੰਸੀਪਲ ਸਾਹਿਬ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਤੇ ਤੁਹਾਡੀ ਇਹ ਪਦ ਯਾਤਰਾ ਮੈਂ ਵੀ ਚਾਹੁੰਦਾ, ਆਸ਼ਾ ਕਰਦਾ ਕਿ ਸਫਲ ਰਵੇ, ਪ੍ਰਮਾਤਮਾ ਤੱਕ ਤੁਹਾਡੀ ਇਹ ਗੱਲਬਾਤ ਪਹੁੰਚੇ, ਸਰਕਾਰ ਤੱਕ ਵੀ ਪਹੁੰਚੇ।
Thank you ਜੀ, Thank you ਜੀ।
ਤੇ ਜਿਹੜਾ ਸਮਾਜ ਸਾਡਾ ਜਾਂ ਆਉਣ ਵਾਲੀ ਪੀੜ੍ਹੀ ਆ, ਉਹ ਇਸ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਤੁਹਾਡੀ ਇਸ ਯਾਤਰਾ ਦੇ ਥਰੂ ਸਮਝ ਸਕਣ ਕਿ ਕਿਸ ਤਰ੍ਹਾਂ ਇਹ ਨਸ਼ਾ ਸਾਡਾ ਨੁਕਸਾਨ ਕਰ ਰਿਹਾ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Public Prime TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰੀ ਫੇਰ ਸਵਾਗਤ ਕਰਾਂ। ਮੈਂ KV Sidhu, Public Prime TV, ਅੱਡਾ ਜੈਂਤੀਪੁਰ ਤੋਂ। ਧੰਨਵਾਦ ਤੁਹਾਡਾ ਸਾਰਿਆਂ ਦਾ।
Thank you sir.